ਹੁਣੇ ਇੱਥੇ ਅੱਧਾ ਘੰਟਾ ਪਹਿਲਾਂ ਸਪੈਸ਼ਲ ਡੀਜੀਪੀ ਜਿਹੜੇ ਸੁਖਲਾ ਜੀ ਆਕੇ ਗਏ ਨੇ ਨਾਲ ਹੁਰਦਕਾਰੀ ਆਕੇ ਗਏ ਨੇ ਨਾਲ ਸੀਆਈਡੀ ਤਰੀ ਫਿਰਦੀ ਆ ਲਗਾਤਾਰ ਦਰਸਲ ਦੇ ਵਿੱਚੋਂ ਸਾਰਾ ਭੰਪ ਰਹੇ ਆ ਵੀ ਕਿੰਨੀਆਂ ਕਿ ਤਿਆਰੀਆਂ ਨੇ ਉਹ ਜੋ ਸੁਪਰੀਮ ਕੋਰਟ ਆ ਜਿਵੇਂ ਕਾਕਾ ਸਿੰਘ ਕੋੜੇ ਨੇ ਦੱਸਿਆ ਵੀ ਜੋ ਸੁਪਰੀਮ ਕੋਰਟ ਰਾਹੀਂ ਵੀ ਸਾਨੂੰ ਘੇਰਨ ਦੀ ਤਿਆਰੀ ਹੈ ਤੇ ਇੱਥੋਂ ਚੱਕ ਕੇ ਲੈ ਜਾਣ ਦੀ ਤਿਆਰੀ ਹੈ ਤੁਹਾਨੂੰ ਇੱਕ ਗੱਲ ਦੱਸ ਦੇਣਾ ਆਪਾਂ ਜਿੱਤਿਆ ਹੋਇਆ ਮੋਰਚਾ ਇਹ ਮੋਰਚਾ ਜਿੱਤੀ ਬੈਠੇ ਆਪਾਂ ਜੇ ਥੋੜਾ ਦਲੇਰ ਸਾਹ ਨੂੰ ਚੱਕ ਕੇ ਲੈ ਗਿਆ ਪਰ ਜਿੱਤਿਆ ਜਤਾਇਆ ਮੋਰਚਾ ਹਾਰ ਜਾਣਾ ਇਹ ਸਾਡੇ ਮੂਹਤੇ ਬਹੁਤ ਵੱਡੀ ਚਪੇੜ ਹੋਣੀ ਆ ਪੰਜਾਬੀਆਂ ਦੇ ਬਹੁਤ ਵੱਡੀ ਲਾਹਤ ਹੋਣੀ ਆ ਕਿ ਅਸੀਂ ਆਪਣੇ ਆਗੂ ਉਸ ਤਰੀਕੇ ਨਾਲ ਅਸੀਂ ਬਚਾ ਨਹੀਂ ਸਕਦੇ ਸਾਡਾ ਫਰਜ ਬਣਦਾ ਬਿਲਕੁਲ ਕਾਕਾ ਸਿੰਘ ਨੇ ਕਿਹਾ ਕਿ ਲੋਕਾਂ ਦੇ ਸ਼ਿਕਵੇ ਸੀਗੇ ਵੀ ਲੀਡਰ ਆ ਲੋਕਾਂ ਨੂੰ ਅੱਗੇ ਕਰ ਦਿੰਦਾ ਲੀਡਰ ਪਿੱਛੇ ਰੈਂਦੇ ਹੁਣ ਥੋੜਾ ਲੀਡਰ ਬੈਠਾ ਹੁਣ ਤਾਂ ਉਹਦਾ ਕੋਈ ਮਕਸਦ ਨਹੀਂ ਰਹਿ ਗਿਆ ਜਿਹਦਾ ਪਤਾ ਨਹੀਂ ਪਲਦਾ ਨਹੀਂ ਪਤਾ ਇੱਕੀ ਵਾਪਰ ਜਾਣਾ ਮਗਰੋਂ ਫਿਰ ਕੋਈ ਫਾਇਦਾ ਨਹੀਂ ਵੀ ਅਸੀਂ ਉੱਥੇ ਹੀ ਚੱਲ ਗਏ ਜੀ ਇੱਥੇ ਆ ਗਏ ਜੀ ਹੁਣ ਤੁਹਾਨੂੰ ਬੇਨਤੀ ਆ ਇੱਕ ਇੱਕ ਟਰਾਲੀ ਦੀ ਬੇਨਤੀ ਕੀਤੀ ਐ ਵੀ ਇੱਕ ਇੱਕ ਟਰਾਲੀ ਇੱਕ ਪਿੰਡ ਤੋਂ ਨਿਕਲ ਆਵੇ 5 ਦਿਨ 4 ਦਿਨ ਇੱਥੇ ਲਗਾਤਾਰ ਲਵਾ ਕੇ ਆਪਣੀਆਂ ਹਾਜ਼ਰੀਆਂ ਉਦੋਂ ਬਾਅਦ ਵਾਪਸ ਜਾ ਕੇ ਫਿਰ ਅਗਲੀਆਂ ਟਰਾਲੀਆਂ ਆਉਣ ਰਾਤ ਨੂੰ ਅਪੀਲ ਕਰਦੇ ਆ ਜਿੰਨੇ ਭਰਾ ਜਿੰਨੇ ਸਾਡੀਆਂ ਮਾਵਾਂ ਤੁਹਾਨੂੰ ਦਿਖਾਉਂਦੇ ਆ ਤੇ ਸਾਰੇ ਮਰਜ਼ੀ ਜਿਹੜੇ ਬੈਠੇ ਆ ਉਹ ਪੰਡਾਲ 'ਚ ਮੈਂ ਲੈ ਕੇ ਚੱਲਦਾ ਖੜੇ ਹੋ ਕੇ ਚੱਲ ਮੈਂ ਆ ਜੀ ਆ ਜੀ ਲੈ ਕੇ ਚੱਲਦੇ ਆ ਤੁਹਾਨੂੰ ਲੇਸਨ सिरसा ਜਿਹੜੇ ਰਵੇਸ਼ਾਂ ਸਿੰਗੂ ਬਾਰਡਰ ਦਿੱਲੀ ਦੇ ਉੱਤੇ ਰਾਤ ਨੂੰ ਬੜਾ ਬਣ ਫੜਦੇ ਰਹੇ ਨੇ ਬੰਦੇ ਪੁੰਨੇ ਬਾਣ ਤੇ ਖਸਾਈ ਕੀ ਹਰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਜਾਸਾ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਡਲਿਆ ਸਾਹਿਬ ਸੇਧ ਦਾ ਇੰਨਾ ਫਿਕਰ ਆ ਜਾਸਾ ਤਾਂ ਸਾਡੀਆਂ ਮੰਗਾਂ ਤੁਸੀਂ ਸੁਪਰੀਮ ਕੋਰਟ ਕਹਿ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਬਹਿਸ ਹੋਣੀ ਆ ਉਹਨਾਂ ਮੁੱਦਿਆਂ ਦੇ ਉੱਤੇ ਉਹੀ ਕਰਾ ਦਿਓ ਪਾਰਲੀਮੈਂਟ ਦੇ ਵਿੱਚੋਂ ਮੰਗਾਂ ਜਿਹੜੀਆਂ ਸ਼ਾਸਨ ਚੱਲ ਰਿਹਾ ਮੰਨ ਜਾਣ ਤਾਂ ਮਸਲਾ ਕੋਈ ਬਹਾਲਾ ਵੱਡਾ ਨਹੀਂ ਹੈਗਾ ਵੱਡਾ ਦਿਲ ਦਿਖਾਉਣਾ ਚਾਹੀਦਾ ਵੱਡਾ ਜਿਗਰਾ ਕਰਨਾ ਚਾਹੀਦਾ ਸਰਕਾਰ ਨੂੰ ਨਾ ਕਿ ਸਾਨੂੰ ਤੁਸੀਂ ਘੇਰਨ ਦੀ بجائے ਕੁੱਟਣ ਦੀ بجائے ਮਾਰਨ ਦੀ ਕੁੱਟਣ ਦੱਬਣ ਦੀ بجائے ਤੁਸੀਂ ਸਾਰਾ ਦਾਅ ਵੀ ਲੋਕਾਂ ਦੇ ਪਾ ਰਹੇ ਆ ਸੋ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ ਪੁਰਜਾ ਪੁਰਜਾ ਕਟਮਰੇ ਕਾਬੂ ਨਾ ਸਾਡੇ ਖੇਤ ਆਸੀ ਹੁਣ ਆਪਣੇ ਖੇਤ ਨਹੀਂ ਛੱਡਣੇ ਸਾਡੇ ਖੇਤ ਖੋਣ ਨੂੰ ਆ ਗਏ ਸਾਡੀ ਧਰਤੀ ਖੋਣ ਨੂੰ ਆ ਗਏ ਹੁਣ ਅਸੀਂ ਆਪਣੇ ਖੇਤ ਆਪਣੀ ਧਰਤੀ ਆਪਣੀਆਂ ਨਸਲਾਂ ਆਪਣੀ ਹੋਂਦ ਨੂੰ ਕਿਵੇਂ ਬਚਾਉਣਾ ਪੰਜਾਬੀਓ ਘਰਾਂ ਚ ਬੈਠਣ ਦਾ ਵੇਲਾ ਨਹੀਂ ਲੈ ਵੀ ਸਾਰੇ ਜਕਾਰਾ ਛੱਡਾਂਗੇ ਹੁਣ ਸਾਰਿਆਂ ਨੂੰ ਆਵਾਜ਼ ਆ ਪੰਜਾਬੀਆਂ ਨੂੰ ਇਥੋਂ ਮਾਰੋ ਤੁਸੀਂ ਸਾਰੇ ਇਕੱਠੇ ਹੋ ਕੇ ਕਿ ਸਾਰੇ ਪੰਜਾਬੀਆਂ ਨੂੰ ਇੱਥੇ ਹੁਣ ਪਿੰਡਾਂ ਦੇ ਵਿੱਚੋਂ ਨਿਕਲ ਕੇ ਟਰਾਲੀਆਂ ਭਰ ਕੇ ਗੱਡੀਆਂ ਭਰ ਕੇ ਕੱਲਾ ਦਿਨੇ ਨਾ ਆਏ ਵੀ ਦਿਨੇ ਆ ਕੇ ਆਪਾਂ ਇੱਥੇ ਮਾੜਾ ਮੋਟਾ ਬੋਲ ਕੇ ਜਾ ਸ਼ਕਲ ਦਿਖਾ ਕੇ ਤੁਰ ਗਏ ਐਸਾ ਰਾਤ ਨੂੰ ਪਰੇ ਲੋੜ ਹੈ ਬੜੀ ਕੋਲ ਰਾਤ ਨੂੰ ਲੋੜ ਆ ਰਾਤ ਨੂੰ ਕਿਸੇ ਵੀ ਵੇਲੇ ਵੀ ਇਹ ਧੜਾਂ ਲੈ ਕੇ ਛੱਡ ਸਕਦੇ ਸਾਡੇ ਦੇ ਆ ਕੇ ਲੈ ਬੁਲੰਦ ਆਵਾਜ਼ ਦੇ ਵਿੱਚ ਜਕਾਰਾ ਛੱਡਾਂਗੇ ਤੇ ਪੰਜਾਬੀਆਂ ਨੂੰ ਮਾਰਾਂਗੇ ਹਾਕ ਵੀ ਆਜੋ ਪੰਜਾਬੀ ਹੁਣ ਮੋਰਚਾ ਤੁਹਾਨੂੰ ਦੀਕਦਾ ਬੋਲੇ ਸੋਨਹੀ ਹੈ ਜੰਦੂ ਸਾਹਿਬ ਦਾ ਬਲਦੇਸ਼ ਸਿੰਘ ਸਿਰਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਕਾਕਾ ਸਿੰਘ ਕੋਟੜਾ ਤੇ ਲੱਖਾ ਸਿੰਘ ਸੁਧਾਨਾ ਨੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕੀਤੀ ਹੈ ਕਿ ਇਸ ਪੰਨੇ ਦੇ ਉੱਤੇ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੇਂਦਰ ਸਰਕਾਰ ਵੱਲੋਂ ਬਣੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 26 ਨਵੰਬਰ ਤੋਂ ਲਗਾਤਾਰ ਉਹ ਮਰਮਰਤੇ ਬੈਠੇ ਨੇ ਤੇ ਅਜੇ ਤੱਕ ਉਹਨਾਂ ਨੇ ਨਾਂ ਦਵਾਈ ਲਈਆ ਤੇ ਨਾ ਕੋਈ ਅੰਦਾਜ਼ਾ ਦਾਣਾ ਮਿਲਦਾ ਪਰ ਇਸ ਟਾਈਮ ਤੇ ਹਾਲਾਤ ਇਹ ਬੜੇ ਹੋਏ ਨੇ ਕਿ ਕਿਸੇ ਵੀ ਟਾਈਮ ਦੇ ਉੱਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਚੁੱਕਿਆ ਜਾ ਸਕਦਾ ਹੈ ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹ ਕੇਂਦਰ ਦੇ ਇਸ਼ਾਰਿਆਂ ਤੇ ਪਹਿਲਾਂ ਵੀ ਲੱਗੀ ਸੀ ਤੇ ਹੁਣ ਵੀ ਕਦੇ ਵੀ ਔਰ ਇਹ ਨੂੰ ਨਾਂ ਇਧਰ ਹਰਿਆਣਾ ਵੀ ਆ ਹੋ ਸਕਦਾ ਕਿ ਦੋਵੇਂ ਸਰਕਾਰਾਂ ਜਿਹੜੀਆਂ ਨੇ ਇਥੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕੇ ਲਾ ਜੀ ਤੇ ਤੁਹਾਨੂੰ ਇੱਕ ਬੇਨਤੀ ਹੈ ਕਿ ਇਹ ਉਹ ਦਾ ਮਹੀਨਾ ਯਾਦ ਕਰੋ ਜਨਾ ਆਪਣੇ ਇਤਿਹਾਸ ਨੂੰ ਜਿਸ ਸਮੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕੜਾ ਛਾਪਦੇ ਨੇ ਤੇ ਪਰਿਵਾਰ ਜਿਹੜਾ ਸਾਰਾ ਵਿਛੜ ਜਾਂਦਾ ਜਿਸ ਤਰ੍ਹਾਂ ਕਿ ਵੱਡੇ ਸਾਹਿਬਜ਼ਾਦੇ ਜਗ ਦੇ ਮੈਦਾਨ 'ਚ ਸ਼ਹੀਦ ਹੁੰਦੇ ਨੇ ਛੋਟੇ ਸਾਹਿਬਜ਼ਾਦੇ ਨੀਂਦ ਦੇ ਵਿੱਚ ਚੜੇ ਜਾਂਦੇ ਨੇ ਪਰ ਇੱਕ ਸਵਾਲ ਹੈ ਮੇਰਾ ਜੇ ਕਿਤੇ ਉਸ ਟੈਨ ਦੇ ਉੱਤੇ ਛੋਟੇ ਸਹਬਜ਼ਾਦੇ ਸ਼ਹਾ ਸ਼ਹੀਦ ਸ਼ਹਾਦਤ ਨਾ ਦਿੰਦੇ ਕੀ ਅੱਜ ਸਾਡੇ ਵਿੱਚ ਹੋਣਾ ਸੀ ਜਵਾਬ ਮਿਲੇਗਾ ਨਹੀਂ ਤੇ ਫਿਰ ਹੁਣ ਰਹੀ ਦੁਨੀਆ ਤੱਕ ਉਹ ਸਹਬਜ਼ਾਦੇ ਏਸੇ ਹੀ ਉਮਰਾਂ 'ਚ ਰਹਿਣਗੇ ਸੋ ਯਾਰ ਤੁਸੀਂ ਉਹਨਾਂ ਦੇ ਵਾਰਸ ਜੇ ਘਰਾਂ 'ਚ ਬੈਠੇ ਹੋ ਤੁਹਾਨੂੰ ਗੇਨਟੀ ਆ ਵੀ ਆ ਜਾਓ ਇੱਕ ਇੱਕ ਟਰਾਲੀ ਪੰਜਾਬ 'ਚੋਂ ਇੱਕ ਇੱਕ ਪਿੰਡ ਦੇ 'ਚੋਂ ਇੱਕ ਇੱਕ ਟਰਾਲੀ ਲੈ ਕੇ ਆਓ ਹੁਣ ਤਾਂ ਵੇਲਾ ਟਾਈਮ ਆ ਹੁਣ ਤਾਂ ਨਾ ਕਣਕ ਦੀ ਬਜਾਈ ਆ ਨਾ ਝੋਨੇ ਦੀ ਕਟਾਈ ਆ ਨਾ ਕੋਈ ਇੱਥੇ ਆਸਾਂ ਦੇ ਨਰਮੇ ਦੀ ਚੁਗਾਈ ਆ ਹੁਣ ਤਾਂ ਵੇਲੇ ਜੇ ਤੇ ਆਜੋ ਉਹ ਨਾ ਇੱਕ ਤਾਂ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸਮਰਪਿਤ ਆ ਜਿਹੜਾ ਅਗਲਾ ਹਫਤਾ ਉਹਨਾਂ ਨੂੰ ਸਮਰਪਿਤ ਐਸੇ ਹੀ ਮੋਰਚੇ ਦੇ ਉੱਤੇ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਰਜਾਨਾ ਇੱਥੇ ਢਾਡੀ ਕੀਰਤਨ ਸਵੇਰੇ ਵੀ ਇੱਕ ਢਾਡੀ ਜੱਥਾ ਬੀਬੀ ਸਪਾਰ ਪਾਉਂ ਜੋ ਕਿ ਮਸ਼ਹੂਰ ਢਾਡੀ ਜਿੱਤਾ ਉਹ ਸਵੇਰੇ ਤਿਆਰ ਨਹੀਂ ਇਸੇ ਤਰ੍ਹਾਂ ਕੀਰਤਨੀ ਜੱਤੇ ਆ ਰਹੇ ਨੇ ਆਉ ਨਾਲੇ ਪੁਣ ਤੇ ਨਾਲੇ ਫਲੀਆਂ ਨਾਲੇ ਤੇ ਆਪਣੇ ਜਿਹੜੇ ਮਸਲੇ ਨੇ ਉਹ ਹੱਲ ਕਰਾਵਾਂਗੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੇ ਚਾਹੁੰਦੇ ਹਾਂ ਕਿ ਉਹਦੀ ਜ਼ਿੰਦਗੀ ਜਿਹੜੀ ਆ ਜ਼ਰੂਰੀ ਆ ਤੇ ਪਰ ਉਹ ਜ਼ਿੰਦਗੀ ਤਾਂ ਹੀ ਬਚੇਗੀ ਜੇ ਮੋਰਚਾ ਫਤਿਹ ਹੋਵੇਗਾ ਮੋਰਚਾ ਫਤਿਹ ਕਿਵੇਂ ਹੋਵੇਗਾ ਜੇ ਅਸੀਂ ਇੱਥੇ ਇਕੱਠ ਕਰਾਂਗੇ ਆਓ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਆਪੋ ਆਪਣੀਆਂ ਟਰਾਲੀਆਂ ਲੈ ਕੇ ਇੱਥੇ ਪਹੁੰਚੋ ਪਹੁੰਚ ਕੇ ਇਸ ਮੋਰਚੇ ਦੇ ਵਿੱਚ ਸਮੂਲਿਤ ਕਰਕੇ ਤੇ ਆਪਣਾ ਯੋਗਦਾਨ ਇਸ ਮੋਰਚੇ ਚ ਪਾਓ ਤਾਂ ਕਿ ਆਉਣ ਵਾਲੀਆਂ ਨਸਲਾਂ ਸਾਡਾ ਵੀ ਜਿਹੜਾ ਇਤਿਹਾਸ ਹੈ ਇਹ ਹੁਣ ਪਹਿਲੀਆਂ ਤੇ ਕੋਈ ਕੋਈ ਫਿਲਮਾਂ ਨਹੀਂ ਸੀ ਕੋਈ ਉਦੋਂ ਵੀਡੀਓ ਨਹੀਂ ਸੀ ਹੁਣ ਤਾਂ ਯਾਰ ਇੱਕ ਇੱਕ ਬੰਦਾ ਆਉਂਦਾ ਉਹਦਾ ਵੀ ਜਿਹੜਾ ਉਹ ਉਹਦੀ ਵੀਡੀਓ ਬਣਦੀ ਆ ਉਹਦੀਆਂ ਫੋਟੋਆਂ ਨੇ ਸੋ ਤੁਹਾਡਾ ਇਤਿਹਾਸ ਦੇ ਵਿੱਚ ਕਿਨਾਰ ਰਹੇਗਾ ਤੇ ਸਾਡੇ ਵੱਡ ਵਡੇਰਿਆਂ ਨੇ ਆਪਣੇ ਇਤਿਹਾਸ ਨੂੰ ਜਿੰਨਾ ਰੱਖ ਦਿਆ ਹੋਇਆ ਪੂਰੇ ਪੰਜਾਬ ਹੀ ਨਹੀਂ ਭਾਰਤ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਮਰ ਤੇ ਬੈਠੇ ਤੇ ਪਿੱਛੋਂ ਪੰਜਾਬ ਹਰਿਆਣਾ ਯੂਪੀ ਪੂਰੇ ਭਾਰਤ ਦੇ ਲੋਕਾਂ ਨੇ ਭਾਵੇਂ ਥੋੜਾ-ਥੋੜੀ ਆੜਿਆ ਇੱਥੇ ਅਰुण सिन्हा ਜੀ ਬਿਹਾਰ ਤੋਂ ਲਗਾਤਾਰ 26 ਨਵੰਬਰ ਤੋਂ ਬੈਠੇ ਨੇ ਸੋ ਸਾਰਿਆਂ ਦਾ ਇਤਿਹਾਸ ਦੇ ਵਿੱਚ ਲਾਏਗਾ ਆਓ ਭਾਈ ਭੱਜ ਇੱਥੇ ਮਹੀਰਾ ਕੱਪ ਤੇ ਖਨੌਰੀ ਮੋਰਚੇ ਤੇ ਪਹੁੰਚੋ ਵੈਕਰਜੀ ਕਾਟਾਲਸਾ ਮੱਕਮੇ ਇੱਕ ਮੈਂ ਜਿਹੜੇ ਭਲੇਖਾਂ ਦੇ ਭਰਮ ਪਾਲੀ ਬੈਠੇ ਨਾ ਸਾਡੇ ਲੋਕ ਵੀ ਕਾਲੇ ਕਾਨੂੰਨ ਰੱਦ ਹੋ ਗਏ ਅਗਲਿਆਂ ਨੇ ਖੇਤੀਬਾੜੀ ਦੀ ਉਹ ਨੀਤੀਓ ਖਰੜਾ ਤਿਆਰ ਕਰਕੇ ਛੋਡੇ ਤੇ ਲਾਗੂ ਕਰਤਾ ਉਹ ਲੈ ਆਏ ਛੋਡਾ ਕਾਨੂੰਨ ਆ ਸਿੱਧਾ ਫੜਨ ਦੀ ਬਜਾਏ ਆ ਮੋੜ ਕੇ ਫੜਦੇ ਉਹ ਹੀ ਕਾਨੂੰਨ ਲਾਗੂ ਕਰਨ ਦੀ ਤਿਆਰੀ ਕਰ ਲਈ ਐਤ ਕੀ ਛੋਡਾ ਝੋਨਾ ਮੰਡੀਆਂ 'ਚ ਰੁਲਿਆ ਕਮਾਂਟਲ ਮਗਰ 10-10 ਕਿਲੋ ਦੀ ਕਾਟਕਟਾਗ ਦੀ ਸ਼ਤਰਾਂ 'ਚ ਸਿੱਟ ਕੇ ਆਏ ਹੋ ਇਹ ਐ ਵੀ ਸਾਨੂੰ ਨਹੀਂ ਮਿਲਿਆ ਕੰਨਸੋ ਦੀ ਚੱਕੀ ਜਾਊ ਜਾਂ ਨਹੀਂ ਕੋਈ ਭਰੋਸਾ ਨਹੀਂ ਉਹ ਲਾਗੂ ਹੋ ਗਏ ਅਗਲੇ ਨਾਲ ਥੋੜਾ ਮੰਡੀਆਂ ਦਾ ਢਾਂਚਾ ਤਬਾਹ ਕਰਨਾ ਖਤਮ ਕਰਨਾ ਸਾਨੂੰ ਪ੍ਰਾਈਵੇਟ ਕਰਾਣਾ ਕੋਲੇ ਕਾਰਪੋਰੇਟਾਂ ਕੋਲੇ ਸਾਨੂੰ ਕਿਵੇਂ ਵੇਚਣਾ ਉਹ ਸਭ ਗੱਲਾਂ ਹੋ ਗਈਆਂ ਇਹ ਭੁੱਲ ਜੋ ਭਲੇਖੇ ਜਿਹਾ ਬੈਠੇ ਲੋ ਵੀ ਨਹੀਂ ਇਹਦਾ ਰੱਦ ਕਰ ਲਈ ਆਪਾਂ ਨੂੰ ਹੁਣ ਲੜਨ ਦੀ ਕੀ ਲੋੜ ਐ ਐਵੇਂ ਨਹੀਂ ਬੈਠੇ ਮਰਨ ਵਰਤ ਤੇ ਉਹ ਚੜੇ ਤੁਰੇ ਆਉਂਦੇ ਆ ਤੇ ਆਪਾਂ ਘਰਾਂ ਦੇ ਬੜੇ ਬੈਠੇ ਆ ਕਿੱਥੇ ਕਿੱਥੇ ਸਾਡੇ ਨਾਲ ਕੀ ਕੀ ਨਹੀਂ ਹੋ ਰਿਹਾ ਪਾਣੀ ਸਾਡਿਆਂ ਯਾਰ ਪਾਤੀ ਜਿੰਨਾ ਸਾਡੀਆਂ ਖੋਣ ਨੂੰ ਆ ਗਿਆ ਰਜਗਾਰ ਕੁੱਤੇ ਸਾਡੇ ਖੋਲੇ ਆ ਜਿਹੜਾ ਗਰੀਬ ਆਪਾਂ ਕਹਿੰਦੇ ਕੱਲਾ ਕਿਸਾਨ ਬੈਠਾ ਲੜਦਾ ਹੈ ਕੱਲੀ ਐਮਐਸਪੀ ਦੀ ਮੰਗ ਹੈ ਭਲੇਖੇ ਜਨਾਰੇ ਉਹ ਕੱਲੀ ਐਮਐਸਪੀ ਨਹੀਂ ਇਹਦੇ ਵਿੱਚ ਨਰੇਗਾ ਦੀ ਜਿਹੜੀ ਦਿਹਾੜੀ ਆ 700 ਰੁਪਿਆ ਕਰਨ ਦੀ ਮੰਗ ਹੈ ਨਰੇਗਾ ਦਾ ਕੰਮ ਜਿਹੜਾ ਸਾਲ ਦੇ ਵਿੱਚ 200 ਦਿਨ ਦਾ ਕਰਨ ਦੀ ਮੰਗ ਹੈ ਇਹਦੇ ਵਿੱਚ ਜਿਹੜੇ ਸਾਡੇ ਛੋਟੇ ਦੁਕਾਨਦਾਰ ਨੇ ਸ਼ਹਿਰਾਂ ਵਾਲੇ ਉਹ ਵੀ ਤਾਂ ਖਤਮ ਹੋ ਗਏ ਆ ਵੱਡੇ ਵੱਡੇ ਮਾਲ ਖੁੱਲ ਗਏ ਸਾਰਾ ਬਾਜ਼ਾਰ ਖਤਮ ਕਰਤਾ ਇਹਨਾਂ ਮੋਲਾਂ ਨੇ ਸੋਸ ਕਰਕੇ ਪੜਾਵੋ ਇਹ ਲੜਾਈ ਜਿਹੜਾ ਇਨਸਾਨ ਹੈ ਦੁਨੀਆ ਦੇ ਪੈਦਾ ਹੋਇਆ ਧਰਤੀ ਤੇ ਸਾਹ ਲੈਂਦਾ ਰੋਟੀ ਖਾਂਦਾ ਉਹਦੀ ਲੜਾਈ ਆ ਜਜੀਤ ਸਿੰਘ ਡੱਲੇਵਾਲ ਇਕੱਲੇ ਭਾਰਤ ਦੀ ਨਹੀਂ ਪੰਜਾਬ ਅਗਵਾਈ ਕਰ ਰਿਹਾ ਅੱਜ ਕੱਲੇ ਭਾਰਤਲੇ ਨਹੀਂ ਬੈਠੇ ਪੂਰੀ ਦੁਨੀਆ ਦੇ ਵਿੱਚ ਇੰਗਲੈਂਡ ਦੇ ਵੱਡੇ ਪ੍ਰਦਰਸ਼ਨ ਹੋਏ ਨੰਦੇ ਵਿੱਚ ਯੂਰਪ ਦੇ ਵਿੱਚ ਕਿਸਾਨ ਸ਼ਰਕਾਂ ਤੇ ਹੈ ਸ ਪੂਰੀ ਦੁਨੀਆ ਦੇ ਵਿੱਚ ਇਹ ਦੇਖ ਰਿਹਾ ਪੂਰੀ ਦੁਨੀਆ ਪੰਜਾਬੀਓ ਛੋਡੇ ਬਣ ਦੇਖ ਰਹੀ ਆ ਪੂਰਾ ਭਾਰਤ ਛੋਡੇ ਬਣ ਦੇਖ ਰਿਹਾ ਤੇ ਇਸ ਕੋਈ ਸ਼ੱਕ ਨਹੀਂ ਇਹ ਪੂਰੇ ਭਾਰਤੀ ਲੜਾਈ ਪੰਜਾਬ ਪਹਿਲ ਦੇ ਆਧਾਰ ਤੇ ਮੋਰੀ ਹੋ ਕੇ ਲੜ ਰਿਆ ਨਾਲ ਹਰਿਆਣਾ ਦੇ ਹੋਰ ਸੂਬੇ ਵੀ ਖੜੇ ਆ ਸੋ ਆਓ ਮੇਰਾ ਵੀਰ ਹੁਣ ਕਹਾਂ ਚ ਬੈਠ ਕੇ ਜਾਂਾਂ ਚ ਬੈਠਣ ਦਾ ਵੇਲਾ ਨਹੀਂ ਹੈਗਾ ਆਜੋ ਆਪਾਂ ਫੱਦੇਗੜ ਸਾਹਿਬ ਸਰਹੰਦਰੇ ਵਿੱਚ ਜੋੜ ਮੇਲ ਸਾਬਜਾਦਾਂ ਦਾ ਸ਼ਹੀਦੀ ਦਿਹਾੜਾ ਉੱਥੇ ਵੀ ਅਸੀਂ ਜਾਣਾ ਉਧਰ ਵੀ ਜ਼ਰੂਰ ਜਾਓ ਪਰ ਉਸ ਤੋਂ ਨਾਲ ਦੀ ਨਾਲ ਇਧਰ ਨੂੰ ਮੋੜੇ ਪਾ ਲਓ ਤੇ ਇੱਥੇ ਬਾਰੀਆਂ ਬੰਨ ਕੇ ਪਹੁੰਚੋ ਕਬਰਵਾਂ ਹੈ हां ਚੜ੍ਹਦੀ ਕਲਾ ਦੀ ਅਰਦਾਸ ਦੋ ਬੜੇ ਗੁਰੂ ਘਰਾਂ ਦੇ ਵਿੱਚ ਗੰਤੀ ਸਾਹਿਬ ਨੂੰ ਬੇਨਤੀ ਕਰਦੇ ਆਂ ਕਿ ਚੜ੍ਹਦੀ ਕਲਾ ਦੀ ਅਰਦਾਸ ਮੋੜ ਕੇ ਦੀ ਜਿੱਤਰੋਂ ਦੀ ਅਰਦਾਸ ਕਰਿਆ ਕਰੋ ਲੋਕਾਂ ਨੂੰ ਅਪੀਲ ਕਰਿਆ ਕਰੋ ਵੀ ਭਾਈ ਚਲੋ ਉਧਰ ਨੂੰ ਵਾਰੀਆਂ ਬੰਦ ਕਰਕੇ ਜਿਵੇਂ ਆਪਾਂ 2020 ਦੇ ਵਿੱਚ ਆਪਾਂ ਕਰਦੇ ਸੀਗੇ ਕਬਰ ਵਾਲੇ ਦੀ ਆਪਾਂ ਗੱਲ ਕਰਦੇ ਆਂ ਬਲੂਡ ਦੇ ਕੋਲੇ 11500 ਏਕੜ ਉੱਥੇ ਐਕਵਾਇਰ ਕਰ ਰਹੇ ਆਂ ਚਲੋ ਪਟਾਸ ਮਿਲਿਆ ਕਹਿੰਦੇ ਉਹ ਸਾਨੂੰ ਕੀ ਮਿਲਣਾ ਕੱਖ ਵੀ ਨਹੀਂ ਮਿਲਣਾ 2-2000 ਫੁੱਟ ਡੂੰਗੀ ਮਿੱਟੀ ਪੱਟ ਦੇਣਗੇ ਤੇ ਉੱਥੇ ਜਿਹੜੀਆਂ ਬਿਮਾਰੀਆਂ ਫੈਲਣੀਆਂ ਲੋਕਾਂ ਨੂੰ ਉਹ ਅੱਡਾ ਸਵੇ ਇਹ ਲਗਾਤਾਰ ਹਮਲੇ ਹੋਣੇ ਆ ਜੇ ਆਪਾਂ ਅੱਜ ਜੀ ਬਹਿ ਕੇ ਸਾਨੂੰ ਤਾਂ ਲੋੜ ਨਹੀਂ ਬੇਚਾਰਾ ਸਿਰੋ ਘਰੇ ਹੋਏ ਆਪਾਂ ਬਹੁਤ ਕੁਝ ਹੋ ਗਿਆ ਸ਼ੋਅ ਨਹੀਂ ਲੱਗਣ ਤੇ ਚੰਡੀਗੜ੍ਹ ਸਰਤਾਜ ਦਾ ਸ਼ੋਅ ਆਖ ਲਿਆ ਪਿੱਟਲੋਂ ਦਾ ਸ਼ੋਅ ਦਿਲਜੀਤ ਸਾਹੇ ਨਾਲ ਕੀ ਕੀਤਾ ਤੂੰ ਦੇਖ ਹੀ ਰਿਹਾ ਜੀਰਾ ਫੈਕ ਕਿਵੇਂ ਉਹ ਜੀਰਾ ਕੀਤਾ ਹੈ ਜੀਰਾ ਫੈਕਟਰੀ ਦੀ ਗੱਲ ਗਰੇ ਕਿੱਛੇ ਕੱਚੇ ਆਪਾਂ ਬਚਾਂਗੇ ਸਾਡੇ ਪਾਣੀਆਂ ਧਰਤੀ ਹੇਟਾਂ ਵੀ ਜ਼ਹਿਰਾ ਸਾਡੇ ਦਰਿਆਵਾਂ ਚ ਵੀ ਜ਼ਹਿਰਾ ਸਾਡੇ ਕੋਲ ਪਾਣੀ ਆਉਣ ਦੇ ਸਮੇਂ ਚ ਖਤਮ ਹੋਣ ਜਾ ਰਿਹਾ ਧਰਤੀ ਬੰਜਰ ਹੋਣ ਵਾਲ ਬਦ ਰਹੀ ਹੈ ਤੁਸੀਂ ਆਪਾਂ ਬਹੁਤ ਬੁਰੇ ਤਰ੍ਹਾਂ ਘਰੇ ਹੋਏ ਆ ਬਾਈ ਤੇ ਘਰਾਂ ਚ ਬੈਠੀ ਨੱਪੇ ਜਾਉਂਗੇ ਇੰਨੀ ਕਿ ਬੇਨਤੀ ਆ ਆਓ ਮੇਰਾ ਵੀਰ ਬਾਤ ਚੜ੍ਹ ਕੇ ਵੱਡੀ ਗਿਣਤੀ ਦੇ ਵਿੱਚ ਮੈਂ ਫੇਰ ਕਹਿੰਦਾ ਸਾਡੇ ਲੱਖ ਲਾਹਨਤ ਹੋਊਗੀ ਸਾਡੇ ਸਾਡੇ ਮੂੰਹ ਤੇ ਬਹੁਤ ਬੜੀ ਚਪੇੜ ਹੋਊਗੀ ਜੇ ਡੰਗਲ ਸਾਹਿਬ ਨੂੰ ਇੱਥੋਂ ਸਰਕਾਰ ਜਾਂ ਪ੍ਰਸ਼ਾਸਨ ਤੱਕ ਇਹ ਨਾ ਚੱਕ ਕੇ ਲੱਗੇ ਆਓ ਆਪਾਂ ਇਸ ਜ਼ਬਰਦਸਤ ਮੁਕਾਬਲਾ ਸਬਰ ਨਾ ਕਰਨਾ ਏਕੇ ਨਾ ਕੱਢਣਾ ਦ੍ਰਿੜਤਾ ਨਾ ਕਰਨਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਜੈ ਜੰਗ ਜਿੰਦਾਬਾਦ